ਲਓ ਵੀ ਮਿੱਤਰੋ, ਆ ਜਿਹੜੀ ਅੱਜ ਵੀਡੀਓ ਸਾਂਝੀ ਕਰਨ ਲੱਗੇ ਆ, ਆਗਰੇ ਦੇ tajmahal ਦੀ ਕਰਨ ਲੱਗੇ ਆ। ਤੇ ਇਹ ਹੈਗੀ ਆ ਮੇਨ ਐਂਟਰੀ। ਤੇ ਕਿਹੜੇ ਕਿਹੜੇ ਭਰਾਵਾਂ ਨੇ ਆਗਰੇ ਦਾ ਤਾਜ਼ ਮਹਿਲ ਦੇਖਿਆ ਹੋਇਆ ਵਾ, ਦੱਸਿਓ ਜਰੂਰ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਾ ਸੀਗਾ। ਤੇ ਆ ਜਿਹੜਾ ਗੇਟ ਬਣਿਆ ਹੋਇਆ ਨਾ, ਇਹ ਸਿਰਾ ਗੱਲਬਾਤ ਆ ਯਾਰ। ਤੇ ਬਹੁਤ ਸੋਹਣੀ ਆਹ ਪੇਂਟਿੰਗ ਉੱਤੇ ਕੀਤੀ ਹੋਈ ਹੈ ਜਿਹੜੀ ਹੱਥਾਂ ਦੀ, ਜਿਹੜੇ ਮਿਸਤਰੀ ਨੇ ਵੀ ਆ ਕਾਰਾਗਰੀ ਕੀਤੀ ਹੋਈ ਹੈ, ਸਿਰਾ ਗੱਲਬਾਤ। ਤੇ ਕਿਹੜੇ ਕਿਹੜੇ ਭਰਾ ਇੱਥੇ ਆਗਰੇ ਦਾ ਤਾਜ਼ ਮਹਿਲ ਦੇਖ ਕੇ ਗਏ ਆ, ਜਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ। ਆਜੋ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਆਗਰੇ ਦਾ ਤਾਜ਼ ਮਹਿਲ। ਤੇ ਆ ਬਾਕੀ ਅੰਦਰ ਤੁਸੀਂ ਗੇਟ ਦੇ ਦੇਖ ਸਕਦੇ ਆ, ਜਿਹੜੀ ਸਾਈਡ ਤੇ ਪੇਂਟਿੰਗ ਜਾਂ ਆਹ ਗਲਾਈਆਂ ਗਲੂਈਆਂ ਬਣੀਆਂ ਵਾ, ਸਿਰਾ ਗੱਲਬਾਤ ਆ ਜਿਹੜੇ ਵੀ ਮਿਸਤਰੀ ਨੇ ਬਣਾਇਆ ਵਾ।
ਉਹ ਤਾਂ ਜਾ ਸਕਦੇ, ਪੁੱਛਿਆ ਬਾਈ ਨੂੰ।
ਤੇ ਕਿਹੜੇ ਕਿਹੜੇ ਭਰਾ ਇੱਥੇ ਆਗਰੇ ਦਾ ਤਾਜ਼ ਮਹਿਲ ਦੇਖ ਕੇ ਗਏ ਆ ਤੇ ਬਹੁਤ ਅੰਦਰ ਰੌਣਕ ਰੌਣਕ ਸੀਗੀ। ਤੇ ਆ ਵੇਖ ਸਕਦੇ ਤੁਸੀਂ ਆਗਰੇ ਦਾ ਤਾਜ਼ ਮਹਿਲ ਬਹੁਤ ਸੋਹਣਾ ਬਣਿਆ ਹੋਇਆ ਵਾ। ਇੱਕ ਚੀਜ਼ ਇਹਦੇ 'ਚ ਵੱਖਰੀ, ਇੱਕ ਕੋਈ ਹੋਰ ਖਾਸੀਅਤ ਹੈਗੀ ਤੇ ਦੱਸਿਓ ਵੀ ਉਹ ਕੀ ਚੀਜ਼ ਖਾਸੀਅਤ ਆ। ਇਹ ਇੱਕੋ ਜਿਹੀ ਚਾਰੇ ਪਾਸੇ।